ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਉਹ ਇਹ ਹੈ ਕਿ ਅੱਜ ਸਾਡੇ ਬਹੁਤ ਸਤਿਕਾਰਯੋਗ ਤੋਂ ਵੀ ਲੁਕਿਆ ਨਹੀਂ ਰਿਹਾ ਕਿ ਜਿੱਦਾਂ ਛੋਟੇ ਛੋਟੇ ਪਾਊਚ ਦੇ ਵਿੱਚ ਦਾਰੂ ਵਿਕਣ ਲੱਗ ਗਈ ਸੀ। ਪੁਤਲਾ ਫੂਕਣ ਲਈ ਅਸੀਂ ਅੱਜ ਇੱਥੇ ਚੌਂਕ 'ਚ ਖੜੇ ਹੋਏ ਹਾਂ। ਅਸੀਂ ਜਿਹੜਾ ਟ੍ਰੈਫਿਕ ਅਸੁਵਿਧਾ ਹੋ ਰਹੀ ਹੈ, ਉਹਦੇ ਲਈ ਮਾਫੀ ਚਾਹੁੰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਸਰਕਾਰ ਨੂੰ
ਪਾਰਟੀ, ਭਾਰਤ ਮਾਤਾ ਕੀ। ਜਿਸ ਤਰ੍ਹਾਂ ਤੁਸੀਂ ਦੇਖੋ, ਕੱਲ ਰਾਤ ਸਾਡੇ ਬਹੁਤ ਹੀ ਸੀਨੀਅਰ ਲੀਡਰ ਮਨੋਰੰਜਨ ਕਾਲੀ।
ਬੀਤੀ ਰਾਤ ਮਨੋਰੰਜਨ ਕਾਲੀਆ ਦੇ ਘਰ ਜਲੰਧਰ ਵਿਖੇ ਜਿਹੜਾ ਗ੍ਰਨੇਡ ਨਾਲ ਹਮਲਾ ਹੋ ਜਾਂਦਾ, ਉਸ ਸਬੰਧ ਦੇ ਵਿੱਚ ਨਕੋਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਕੋਦਰ ਸ਼ਹਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਨਕੋਦਰ ਬੀਜੇਪੀ ਵੱਲੋਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ ਵਾ ਔਰ ਪੂਰੀ ਬੀਜੇਪੀ ਟੀਮ ਇੱਥੇ ਸਾਡੇ ਨਾਲ ਮੌਜੂਦ ਆ।
ਮੁਰਦਾਬਾਦ,
ਗੱਲਬਾਤ ਵੀ ਕਰ ਲੈਂਦੇ ਆ ਥੋੜੀ ਥੋੜੀ ਨਾਲ।
ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰ, ਭਗਵੰਤ ਮਾਨ ਜੀ ਦਾ ਪੁਤਲਾ ਸਾੜ ਰਹੇ ਹੋ ਅੱਜ?
ਇਹ ਜਿਹੜੀ ਅੱਜ ਬੜੀ ਘਿਨਾਉਣੀ ਘਟਨਾ ਜਿਹੜੀ ਵਾਪਰੀ, ਜਿਹੜੀ ਰਾਤੀ ਸਾਡੇ ਸ਼੍ਰੀ ਮਨੋਰੰਜਨ ਕਾਲੀਆ ਜੀ, ਜਿਹੜੇ ਸਾਡੇ ਕੈਬਨਿਟ ਮਿਨਿਸਟਰ ਵੀ ਰਹੇ ਆ, ਮੌਜੂਦਾ ਕਿਸੇ ਟਾਈਮ ਤੇ ਸਾਡੇ ਸਟੇਟ ਦੇ ਪ੍ਰਧਾਨ ਵੀ ਰਹੇ ਆ ਭਾਰਤੀ ਜਨਤਾ ਪਾਰਟੀ ਦੇ, ਔਰ ਇੰਨੇ ਉੱਚੇ ਅਹੁਦਿਆਂ ਦੇ ਰਹਿੰਦੇ ਔਰ ਇੰਨੇ ਰਿਸਪੈਕਟੇਬਲ ਹੋਣ ਦੇ ਬਾਵਜੂਦ ਜਿਹੜੇ ਇੰਨੇ ਕਿਸੇ ਤਲਖੀ 'ਚ ਨਹੀਂ ਆਉਂਦੇ, ਉਹਨਾਂ ਵਰਗੀ ਸ਼ਖਸੀਅਤ ਦੇ ਉੱਤੇ ਘਰ ਦੇ ਉੱਤੇ ਗ੍ਰੇਨੇਡ ਹਮਲਾ ਹੋਣਾ ਇੱਕ ਇਹੋ ਜਿਹੀ ਨਿਖੇਧੀ ਦਿਖਾਉਂਦਾ ਡਿਪਾਰਟਮੈਂਟ ਦੀ, ਪੁਲਿਸ ਪ੍ਰਸ਼ਾਸਨ ਦੀ, ਕਿ ਉਹ ਕਿਸੇ ਵੀ ਫੀਲਡ ਦੇ ਵਿੱਚ ਉਹ ਕਾਮਯਾਬ ਨਹੀਂ ਹੈਗੇ, ਹਰ ਫੀਲਡ ਦੇ ਉੱਤੇ ਫੇਲ ਹੈ। ਭਗਵੰਤ ਮਾਨ ਉਹਨਾਂ ਨੇ ਜਿਹੜੇ ਦਾਅਵੇ ਕੀਤੇ ਸੀ ਕਿ ਅਸੀਂ ਪੂਰਾ ਪੰਜਾਬ ਨੂੰ ਅਮਨ ਸ਼ਾਂਤੀ ਦਿਆਂਗੇ, ਨਸ਼ਾ ਰਹਿਤ ਕਰ ਦਿਆਂਗੇ, ਕਰਪਸ਼ਨ ਫ੍ਰੀ ਕਰ ਦਿਆਂਗੇ, ਉਹ ਕਿਸੇ ਵੀ ਗੱਲ ਦੇ ਉੱਤੇ ਪੂਰੀ ਨਹੀਂ ਹੈ ਇਸ ਵੇਲੇ ਉਹ ਸਰਕਾਰ। ਉਹ ਤਿੰਨ ਸਾਲ ਹੋਣ ਦੇ ਬਾਵਜੂਦ ਕਰਪਸ਼ਨ ਨਹੀਂ ਘਟੀ, ਨਸ਼ਾ ਦਿਨੋਂ ਦਿਨ ਵੱਧ ਗਿਆ। ਹੁਣ ਇੱਕ ਪੋਸਟਰਾਂ ਦੇ ਉੱਤੇ ਹੀ ਚੱਲ ਰਿਹਾ ਨਸ਼ਾ, ਉਹ ਨਸ਼ੇ ਦੇ ਵਿਰੁੱਧ ਨਵਾਂ ਯੁੱਧ, ਕੁਛ ਇੱਦਾਂ ਕਰਕੇ ਇਹਨਾਂ ਨੇ ਸਲੋਗਨ ਜਿਹਾ ਦਿੱਤਾ। ਸੋ ਨਸ਼ਾ ਤਾਂ ਰੋਜ਼ ਵਧੀ ਜਾ ਰਿਹਾ ਆ। ਹੁਣ ਜਿਹੜੇ ਹਮਲਾ ਕਰਕੇ ਗਏ ਆ, ਇਹ ਕੋਈ ਸੂਫੀ ਬੰਦਾ ਤਾਂ ਸਿੱਟ ਕੇ ਨਹੀਂ ਜਾਂਦਾ।
ਸਰ, ਰੋਕਣਾ ਚਾਹਾਂਗਾ, ਸੋਸ਼ਲ ਮੀਡੀਆ ਤੇ ਆ ਰਿਹਾ ਕਿ ਬੰਦੇ ਫੜੇ ਚਾ ਚੁੱਕੇ ਹੋ।
ਦੇਖੋ, ਜੇ ਉਹ ਫੜ ਲਏ ਆ ਤੇ ਉਹਨਾਂ ਦੀ ਤਹਿ ਤੱਕ ਜਾਣਾ ਚਾਹੀਦਾ ਕਿ ਜੇ ਉਹ ਵਾਕਈ ਉਹੀ ਬੰਦੇ ਫੜੇ ਆ ਪ੍ਰਸ਼ਾਸਨ ਨੇ।
ਜੀ,
ਤੁਹਾਨੂੰ ਮੈਂ ਪਹਿਲਾਂ ਇੱਕ ਗੱਲ ਤੋਂ ਜਾਣੂ ਕਰਾ ਦਿਆਂ।
ਇੱਕ ਇਹ ਵੀ ਸੋਸ਼ਲ ਮੀਡੀਆ ਤੇ ਆ ਰਿਹਾ, ਉਹ ਬੰਦੇ ਜਿਹੜੇ ਫੜੇ ਗਏ ਉਹ ਨਕੋਦਰ ਏਰੀਆ ਦੇ।
ਮੈਂ ਤੁਹਾਨੂੰ ਇੱਕ ਗੱਲ ਤੋਂ ਹੋਰ ਜਾਣੂ ਕਰਾ ਦਿਆਂ ਜੀ, ਜਦੋਂ ਰਾਤੀ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਜਦੋਂ ਇਹ ਹਮਲਾ ਹੋਇਆ, ਉਦੋਂ ਸੀਪੀ ਸਾਹਿਬ ਦਾ ਕਾਲੀਆ ਸਾਹਿਬ ਨੂੰ ਨਹੀਂ ਮੈਸੇਜ ਇਹ ਗਿਆ, ਉਹਨਾਂ ਨੇ ਫੋਨ ਕੀਤਾ ਕਿ ਇੱਦਾਂ ਮੇਰੇ ਘਰ ਇੱਦਾਂ ਧਮਾਕਾ ਹੋ ਗਿਆ, ਹਮਲਾ ਹੋ ਗਿਆ, ਗ੍ਰੇਨੇਡ ਹਮਲਾ ਲੱਗਦਾ ਮੈਨੂੰ। ਤੇ ਸੀਪੀ ਸਾਹਿਬ ਨੇ ਜਲੰਧਰ ਦੂਸਰੇ ਅਧਿਕਾਰੀਆਂ ਨੂੰ ਇਹ ਮੈਸੇਜ ਦਿੱਤਾ ਕਿ ਤੁਸੀਂ ਜਾ ਕੇ ਦੇਖੋ, ਉੱਥੇ ਕੋਈ ਧਮਾਕਾ ਹੋਇਆ।
ਸੋ ਮਤਲਬ ਕਹਿਣ ਦਾ ਕਿ ਪ੍ਰਸ਼ਾਸਨ ਕਿੰਨਾ ਕੁ ਇਹਨੂੰ ਸੀਰੀਅਸਲੀ ਲਿੱਤਾ ਉਹਨੇ। ਬਾਰਾਂ ਵਜੇ ਦਾ ਧਮਾਕਾ ਹੋਇਆ, ਸਾਢੇ ਬਾਰਾਂ ਵਜੇ ਦਾ, ਪੰਜ ਵਜੇ ਜਾ ਕੇ ਉਹ ਪ੍ਰਸ਼ਾਸਨ ਉੱਥੇ ਘਰ ਆ ਗਿਆ ਜੀ।
ਕੀ ਮੰਗ ਆ ਜੀ ਹੁਣ ਤੁਹਾਡੀ?
ਸਾਡੀ ਮੰਗ ਇਹ ਹੈ ਕਿ ਜੇ ਤਾਂ ਪੰਜਾਬ ਸਰਕਾਰ ਇਹੋ ਜਿਹੀਆਂ ਅਨਸਰਾਂ ਨੂੰ ਨੱਥ ਪਾ ਲਏਗੀ ਤਾਂ ਵਧੀਆ ਗੱਲ ਹੈ, ਨਹੀਂ ਤਾਂ ਅਸੀਂ ਇਹ ਧਰਨਿਆਂ ਦੇ ਵਿੱਚ ਨਹੀਂ ਹੁਣ ਰਹਿਣਾ। ਇਹ ਪੰਜਾਬ ਬੰਦ ਦੀਆਂ ਕਾਲਾਂ ਜਾਣਗੀਆਂ ਔਰ ਅਸੀਂ ਜਗ੍ਹਾ ਜਗ੍ਹਾ ਤੇ ਬੈਠ ਕੇ ਇੱਦਾਂ ਦੇ ਪ੍ਰਦਰਸ਼ਨ ਕਰਾਂਗੇ ਕਿ ਸਾਡੇ ਦੁਕਾਨਦਾਰ ਭਰਾ, ਸਾਡੇ ਬਿਜ਼ਨਸਮੈਨ ਸਾਰੇ ਹਰ ਤਰ੍ਹਾਂ ਦੇ ਡਰੇ ਹੋਏ ਮਾਹੌਲ ਹੈ। ਇਹ ਜਿਹੜਾ ਥ੍ਰੈਟ ਵਾਲਾ ਮਾਹੌਲ ਹੈ, ਇਹਨੂੰ ਜਰਾ ਨੱਥ ਪਾਣੀ ਚਾਹੀਦੀ ਹੈ ਕਿ ਤਾਂ ਕਿ ਬਿਜ਼ਨਸ ਵੀ ਸੁਚਾਰੂ ਰੂਪ ਨਾਲ ਚੱਲੇ ਔਰ ਸਾਰੀ ਪਬਲਿਕ ਨੂੰ ਇਹ ਸੁੱਖ ਸ਼ਾਂਤੀ ਮਿਲੇ।
ਆਪਣਾ ਨਾਮ ਵੀ ਦੱਸ ਦਿਓ ਜੀ।
ਮੇਰਾ ਨਾਮ ਹੈ ਜੀ ਮੁਨੀਸ਼ ਧੀਰ। ਮੈਂ ਇਸ ਵੇਲੇ ਮੌਜੂਦਾ ਜਲੰਧਰ ਦਿਹਾਤੀ ਦਾ ਬੀਜੇਪੀ ਦਾ ਪ੍ਰਧਾਨ ਹੈ ਔਰ ਨਕੋਦਰ ਦੇ ਵਿੱਚ ਮੇਰੀ ਰਿਹਾਇਸ਼ ਹੈ। ਜਲੰਧਰ ਤੋਂ ਅਸੀਂ ਹੁਣੇ ਕਾਲੀਆ ਸਾਹਿਬ ਦੀ ਰਿਹਾਇਸ਼ ਤੋਂ ਹੋ ਕੇ ਆਏ ਹਾਂ। ਉਹਨਾਂ ਦੇ ਆਲੇ ਦੁਆਲੇ ਦਾ ਜਿਹੜਾ ਮਾਹੌਲ ਹੈ ਘਰ ਦਾ, ਖਿੜਕੀਆਂ, ਬਾਰੀਆਂ, ਗੱਡੀ ਦੇ ਸ਼ੀਸ਼ੇ ਤੱਕ ਵੀ ਸਾਰੇ ਡੈਮੇਜ ਹੋਏ ਆ ਔਰ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਏ ਆ। ਸੋ ਦੇਖ ਕੇ ਮੰਜ਼ਰ ਨੂੰ ਡਰ ਲੱਗਦਾ ਇੱਕ ਵਾਰੀ ਕਿ ਇਹ ਕਿਸੇ ਤੇ ਵੀ ਇਹ ਮੰਜ਼ਰ ਹੋਵੇ ਤਾਂ ਦਹਿਸ਼ਤ ਵਾਲਾ ਮਾਹੌਲ ਆ, ਏਰੀਆ ਸਾਰਾ ਸਹਿਮਿਆ ਪਿਆ। ਸੋ ਪ੍ਰਸ਼ਾਸਨ ਉਦੋਂ ਕਿਉਂ ਜਾਗਦਾ, ਕਿਉਂ ਜਾਗਦਾ?
ਇੱਕ ਇੱਕ ਤਾਰ ਇਹਨਾਂ ਦੇ ਪਾਕਿਸਤਾਨ ਨਾਲ ਜੋੜ ਰਿਹਾ ਜੀ, ਇਹ ਵੀ ਦੱਸ ਰਿਹਾ।
ਇਹ ਤਾਰਾਂ ਜੁੜਨੀਆਂ ਜੀ, ਕਈ ਕੁਝ ਨਿਕਲੇਗਾ। ਸੈਂਟਰ ਦੀ ਗਵਰਨਮੈਂਟ ਨੂੰ ਸਾਡੀ ਪਤਾ ਹੀ ਹੈ ਕਿ ਉਹਨਾਂ ਨੇ ਕਿੱਥੇ ਤੱਕ ਜਾ ਕੇ ਇਹਦੀ ਤਹਿ ਤੱਕ ਜਾਣਾ ਉਹਨਾਂ ਨੇ। ਸੈਂਟਰ ਗਵਰਨਮੈਂਟ ਪੂਰੀ ਤਰ੍ਹਾਂ ਇਹਦੇ ਵਿੱਚ ਇਨਵੋਲਵ ਹੋਏਗੀ ਔਰ ਅਸੀਂ ਮੰਗ ਕਰਦੇ ਹਾਂ ਮੋਦੀ ਜੀ ਤੋਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਨੂੰ ਨੱਥ ਪਾਈ ਜਾਏ ਔਰ ਪੰਜਾਬ ਪ੍ਰਸ਼ਾਸਨ ਦੇ ਉੱਤੇ ਵੀ ਨੱਥ ਪਾਈ ਜਾਏ ਕਿ ਉਹਨਾਂ ਨੂੰ ਸਮਝਾਇਆ ਜਾਏ ਕਿ ਪੰਜਾਬ ਨੂੰ ਪੂਰਾ ਕੰਟਰੋਲ ਕਰੋ। ਬਹੁਤ ਬਹੁਤ ਸ਼ੁਕਰੀਆ।
ਸਰ, ਕੀ ਨਾਂ ਜੀ ਤੁਹਾਡਾ?
ਅਜੇ ਬਜਾਜ।
ਅਜੇ ਬਜਾਜ ਜੀ, ਅੱਜ ਭਗਵੰਤ ਮਾਨ ਦਾ ਯਾਨੀ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ, ਕੀ ਗੱਲ?
ਇਹ ਹੈ ਹੀ ਇਸੇ ਲਾਇਕ ਹੈ ਜੀ। ਇਹਨਾਂ ਦਾ ਇੱਕੋ ਹੀ ਮਕਸਦ ਹੈ, ਲੁੱਟੋ ਤੇ ਕੁੱਟੋ। ਆਪ ਲੁੱਟੀ ਜਾਓ, ਲੋਕਾਂ ਨੂੰ ਕੁੱਟੋ ਤੇ ਡਰਾਓ। ਆ ਹੁਣ ਡਰਾਉਣ ਵਾਲੇ ਕੰਮ ਆ। ਪਹਿਲਾਂ ਕਹਿੰਦੇ ਸੀ ਆਮ ਜਨਤਾ ਸੇਫ ਨਹੀਂ, ਹੁਣ ਤਾਂ ਪੁਲਿਸ ਵਾਲੇ ਸੇਫ ਨਹੀਂ। ਤੁਸੀਂ ਦੇਖਿਆ ਹੋਣਾ, ਤਕਰੀਬਨ ਦੋ ਤਿੰਨ ਮਹੀਨੇ ਤੋਂ ਹਰ ਪੁਲਿਸ ਸਟੇਸ਼ਨ, ਤਕਰੀਬਨ ਕਈ ਪੁਲਿਸ ਸਟੇਸ਼ਨਾਂ ਦੇ ਬਾਹਰ ਗ੍ਰੇਨੇਡ ਹਮਲੇ ਹੋ ਚੁੱਕੇ ਆ। ਉੱਥੇ ਇੱਕ ਇੱਕ ਹੋਇਆ, ਪਟਿਆਲੇ ਤਿੰਨ ਹੋ ਗਏ ਦੋ ਦਿਨ ਪਹਿਲਾਂ। ਕੀ ਪੁਲਿਸ ਸੇਫ ਹੈ? ਪੁਲਿਸ ਦੇ ਹੱਥ ਤਾਂ ਇਹਨਾਂ ਨੇ ਆਪਣੀਆਂ ਨੌਕਰੀਆਂ ਨਾਲ ਬੰਨੇ ਹੋਏ ਆ। ਇੱਕ ਇੱਕ ਐਮਐਲਏ ਕੋਲ ਅੱਠ ਅੱਠ ਨੌ ਨੌ ਬੰਦੇ, ਇੱਕ ਇੱਕ ਹਲਕਾ ਇੰਚਾਰਜ ਕੋਲ ਚਾਰ ਚਾਰ ਬੰਦੇ। ਕਦੀ ਸੁਣਿਆ ਸੀ ਇੰਨੀ ਸਿਕਿਉਰਿਟੀ?
ਮਨੋਰੰਜਨ ਕਾਲੀਏ ਦੇ ਘਰ ਗ੍ਰਨੇਡ ਨਾਲ ਹਮਲਾ ਹੋਣਾ, ਇਹਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਸਰ, ਇਹ ਲੋਕਾਂ ਨੂੰ ਜਿਹੜੀ ਡਰਾ ਕੇ ਲੋਕਾਂ ਨੂੰ ਘਰ ਬਿਠਾਉਣਾ ਚਾਹੁੰਦੇ ਆ, ਜਿਹੜਾ ਕੋਈ ਬੋਲਦਾ ਉਹਨੂੰ ਡਰਾਉਣਾ ਚਾਹੁੰਦੇ ਆ, ਲੋਕਾਂ ਦੇ ਵਿੱਚ ਇੱਕ ਗਲਤ ਮੈਸੇਜ ਦੇਣਾ ਚਾਹੁੰਦੇ ਆ ਕਿ ਸਾਡੀ ਸਰਕਾਰ ਦੇ ਥੱਲੇ ਰਹਿ ਕੇ ਕੰਮ ਕਰੋ, ਜੋ ਕਿ ਲੋਕਾਂ ਨੂੰ ਇਹ ਮਨਜ਼ੂਰ ਨਹੀਂ ਹੈ। ਇਹ ਬਹੁਤ ਹੀ ਗਲਤ ਨਕਸ਼ੇ ਕਦਮ ਤੇ ਸਰਕਾਰ ਚੱਲ ਪਈ ਆ। ਜਦੋਂ ਦੀ ਕੇਜਰੀਵਾਲ ਦਿੱਲੀ ਤੋਂ ਹਾਰ ਕੇ ਆਏ ਆ, ਉਦੋਂ ਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋਇਆ ਪਿਆ। ਆਪਸੀ ਭਾਈਚਾਰਾ ਇਹ ਖਰਾਬ ਕਰਨਾ ਚਾਹੁੰਦੇ ਆ, ਲੋਕਾਂ ਨੂੰ ਡਰਾਉਣਾ ਚਾਹੁੰਦੇ ਆ। ਬੀਜੇਪੀ ਦੇ ਲੀਡਰਾਂ ਨੂੰ ਇਹ ਦੇਖ ਲਓ, ਹੁਣ ਇਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਸਭ ਸਰਕਾਰ ਦੀ ਮਿਲੀ ਭਗਤ ਆ।
ਕੀ ਮੰਗ ਆ ਜੀ ਹੁਣ ਤੁਹਾਡੀ?
ਮੰਗ ਸਾਡੀ ਇਹ ਹੈ ਜੀ, ਸਰਕਾਰ ਇੱਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਹੱਥ ਪਾਵੇ, ਲੀਡਰਾਂ ਦੀ ਜੋ ਸਾਡੇ ਲੀਡਰ ਕੀ ਪੂਰੀ ਪੰਜਾਬ ਦੀ ਜੋ ਸਾਡੀ ਜਨਤਾ ਉਹਨੂੰ ਸੇਫਟੀ ਸਾਈਡ ਰੱਖਣ, ਬਿਜ਼ਨਸ ਨੂੰ ਸੇਫ ਰੱਖਣ, ਲੋਕਾਂ ਨੂੰ ਸੇਫ ਰੱਖਣ, ਤਾਂ ਕਿ ਸਾਡਾ ਪੰਜਾਬ ਹਰਿਆ ਭਰਿਆ ਹੋ ਸਕੇ। ਇਹਨਾਂ ਨੇ ਇੱਕ ਨਾਅਰਾ ਦਿੱਤਾ ਸੀ ਰੰਗਲਾ ਪੰਜਾਬ, ਇਹ ਰੰਗਲਾ ਪੰਜਾਬ ਆ।
ਸਰ, ਸੋਸ਼ਲ ਮੀਡੀਆ ਤੇ ਚੱਲ ਰਿਹਾ ਜਿਹੜੇ ਬੰਦੇ ਕੋ ਫੜੇ ਗਏ ਆ ਗ੍ਰਨੇਡ ਨਾਲ ਹਮਲਾ ਕਰਨ ਵਾਲੇ, ਨਕੋਦਰ ਏਰੀਆ ਦੇ ਆ।
ਸਰ, ਉਹਨਾਂ ਦੇ ਤਾਰ ਅੱਗੇ ਵੀ ਸਦੀਕੀ ਜੋ ਬੰਬੇ ਦੇ ਵਿੱਚ ਹੋਇਆ ਸੀ ਕਾਂਡ, ਉਹਦੇ ਨਾਲ ਜੁੜੇ ਸੀਗੇ।
ਜੀ।
ਜੇ ਇਹਨਾਂ ਨੇ ਉਦੋਂ ਸਹੀ ਢੰਗ ਨਾਲ ਇਨਵੈਸਟੀਗੇਸ਼ਨ ਕੀਤੀ ਹੁੰਦੀ, ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਲਿੰਕ ਦੇ ਵਿੱਚ ਆ ਉਹਨਾਂ ਨੂੰ ਫੜੇ ਹੁੰਦੇ, ਤੇ ਅੱਜ ਇਹ ਨੌਬਤ ਨਹੀਂ ਆਉਂਦੀ।
ਚਲੋ ਕੀ ਹੋਣਾ ਅੱਗੇ ਇਸ ਤੋਂ ਅੱਗੇ ਕੀ ਕਰਨਾ ਚਾਹੁੰਦੇ
ਅਸੀਂ ਮੰਗ ਕਰਦੇ ਆ ਜੀ, ਜੋ ਇਹ ਕੰਮ ਗਲਤ ਹੋਇਆ ਆ, ਇਹਨਾਂ ਸ਼ਰਾਰਤੀ ਅਨਸਰਾਂ ਤੋਂ ਸਾਰੀ ਤਹਿ ਤੱਕ ਜਾ ਕੇ ਇਹਨਾਂ ਨੂੰ ਸ਼ਰੇਆਮ ਚੌਂਕ ਦੇ ਵਿੱਚ ਖੜੇ ਕਰਕੇ ਇਦਾਂ ਦੇ ਬੰਦਿਆਂ ਨੂੰ ਗੋਲੀ ਮਾਰੀ ਜਾਵੇ, ਤਾਂ ਕਿ ਅੱਗੋਂ ਤੋਂ ਕੋਈ ਇਦਾਂ ਦਾ ਕੰਮ ਕਰਨ ਦੀ ਹਿੰਮਤ ਨਾ ਕਰ ਸਕੇ।
ਸਰ, ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ, ਕੀ ਕਰਾਂ ਸ਼ੋਰ ਦੇ ਵਿੱਚ ਆਪਾਂ
ਦੇਖੋ, ਸ਼ੋਰਟ ਦੀ ਵੀ ਗੱਲ ਕਰ ਲਈਏ ਤਾਂ ਬਹੁਤ ਮੁੱਦਾ ਗੰਭੀਰ ਹੈ।
ਜੀ।
ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸਾਬਕਾ ਸ਼੍ਰੀ ਮਨੋਰੰਜਨ ਕਾਲੀਆ ਜੀ, ਜਿਨ੍ਹਾਂ ਦੀ ਛਵੀ ਸਾਰਿਆਂ ਨੂੰ ਪਤਾ, ਪੂਰੇ ਪੰਜਾਬ ਦੇਸ਼ ਵਿੱਚ ਪਤਾ, ਬਹੁਤ ਵਧੀਆ, ਕੋਈ ਕਰਪਟ ਨਹੀਂ। ਸਾਡੇ ਮਤਲਬ ਭਾਰਤੀ ਜਨਤਾ ਪਾਰਟੀ ਵਿੱਚ ਕੋਈ ਇੱਦਾਂ ਦਾ ਬੰਦਾ ਹੀ ਨਹੀਂ ਕਰਪਟ ਹੋਵੇ ਜਾਂ ਕਿਸੇ ਦਾ ਉਹਨਾਂ ਵੈਰ ਹੋਵੇ, ਕਿਉਂਕਿ ਕੰਮ ਕਰਦੇ ਦੇਸ਼ ਲਈ ਕਰਦੇ ਆ, ਦੇਸ਼ ਹਿੱਤ ਲਈ ਕੰਮ ਕਰਦੇ ਆ। ਲੇਕਿਨ ਅੱਜ ਜਿਹੜਾ ਬੀਤੀ ਰਾਤ ਪੰਜਾਬ ਦੇ ਵਿੱਚ, ਜਿਹੜਾ ਜਲੰਧਰ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਜੋ ਬਲਾਸਟ ਕੀਤਾ ਗਿਆ, ਬਹੁਤ ਨਿੰਦਣਯੋਗ ਹੈ। ਪਰ ਇਸ ਤਰ੍ਹਾਂ ਦਾ ਹੋਣਾ ਨਹੀਂ ਚਾਹੀਦਾ ਕਿਤੇ ਵੀ ਪੰਜਾਬ ਦੇ ਵਿੱਚ। ਕਿਉਂ ਹੋਇਆ, ਕਿਸ ਨੇ ਕਰਾਇਆ? ਜੋ ਦੋ ਬੰਦੇ ਫੜੇ ਗਏ ਆ ਹੁਣ, ਉਹਦੇ ਵਿੱਚ ਜੋ ਆਇਆ ਉਹ ਸ਼ੰਕਰ ਦਾ ਬੰਦਾ ਸਾਡੇ ਲਾਗੇ ਜਿਹੜਾ ਆਪਣੇ ਪਿੰਡ ਦਾ ਨਕੋਦਰ ਦਾ, ਜਦੋਂ ਵੀ ਕਿਤੇ ਹਾਲਾਤ ਇੱਥੇ ਪਿੰਡ ਦੇ ਲਾਗੇ ਛਾਗੇ ਹੁੰਦੇ ਆ, ਸਾਡੇ ਲਾਗੇ ਦੇ ਬੰਦੇ ਨਿਕਲ ਜਾਏ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਪਣੇ ਇੱਥੇ ਲਿਖਿਆ ਗਿਆ ਸੀਗਾ।
ਕੀ ਕਾਰਨ ਸਮਝਦੇ ਜੀ ਜਿਹੜੀਆਂ ਇਦਾਂ ਦੀਆਂ ਵਾਰਦਾਤਾਂ ਹੋ ਰਹੀਆਂ?
ਖੁਫੀਆ ਖੁਫੀਆ ਇਹ ਗੱਲ ਕਰੀਏ, ਖੁਫੀਆ ਏਜੰਸੀਆਂ ਦੇਖ ਰਹੀਆਂ, ਲੇਕਿਨ ਇਸ ਟਾਈਮ ਜਿਹੜੀਆਂ ਤਿੰਨ ਸਾਲ ਤੋਂ ਲੱਗਦਾ ਸਰਕਾਰ ਬਣੀ ਬਾਈ ਤੋਂ ਲੱਗ ਕੇ, ਉਹ ਤੋਂ ਹਾਲਾਤ ਪੰਜਾਬ ਦੇ ਬਹੁਤ ਖਰਾਬ ਹੋ ਚੁੱਕੇ ਆ, ਲੇਕਿਨ ਉਹਨਾਂ ਨੂੰ ਸੁਧਾਰਨ ਦੇ ਵਿੱਚ ਖੁਫੀਆ ਏਜੰਸੀਆਂ ਵੀ ਪੂਰਾ ਸਾਥ ਨਹੀਂ ਦੇ ਰਹੀਆਂ ਲੱਗਦੀਆਂ, ਕਿਉਂਕਿ ਇੱਕ ਬੰਬ ਲੈ ਕੇ ਆਉਣਾ, ਗ੍ਰਨੇਡ ਰਾਤ ਨੂੰ ਤੇ ਸਿੱਟਣਾ, ਤੇ ਮਤਲਬ ਈ ਰਿਕਸ਼ੇ ਤੇ ਬਹੁਤ ਸਾਰੇ ਵਾਰਦਾਤਾਂ ਹੁੰਦੀਆਂ ਨੇ।
ਕਦੀ ਅੰਬੇ
ਇਹ ਚੀਜ਼ਾਂ ਨੂੰ ਬੰਦ ਕਰਨਾ ਚਾਹੀਦਾ।
ਕੀ ਕੀ ਮੰਗ ਆ ਜੀ ਹੁਣ ਤੁਹਾਡੀ ਮੰਗ ਕੀ ਆ?
ਉਹ ਮੰਗ ਇਹ ਆ ਕਿ ਜੇ ਦੋ ਬੰਦੇ ਫੜੇ ਆ, ਉਹਦੀ ਜਾਂਚ ਕਰਕੇ। ਉਹਨੇ ਕਿਹਾ ਜੀ ਬਾਬਾ ਸਿੱਦੀਕੀ ਨਾਲ ਵੀ ਲਿੰਕ ਸੀ ਤੇ ਜਾਂ ਮਤਲਬ ਹੋਰ ਵੀ ਮਤਲਬ ਲਿਖਿਆ ਗਿਆ ਵਿੱਚ ਪਾਕਿਸਤਾਨ ਨਾਲ ਵੀ ਲਿੰਕ ਵਾ। ਮੈਂ ਤਾਂ ਕਹਿੰਦਾ ਕਿ ਨਰਿੰਦਰ ਭਾਈ ਮੋਦੀ ਜੀ ਸਪਸ਼ਟ ਛਵੀ ਵਾਲੇ ਬੰਦੇ, ਅਮਿਤ ਸ਼ਾਹ ਜੀ, ਜੋਗੀ ਜੀ, ਪੰਜਾਬ 'ਚ ਅਸੀਂ ਬੈਠੇ ਆ, ਇਹ ਜਿਹੜੇ ਪੰਗਾ ਲੈਣਾ ਸ਼ਰਮ ਸਿੱਧਾ ਲਵੋ। ਕਦੇ ਤੁਸੀਂ ਬਾਬਾ ਸਾਹਿਬ ਤੇ, ਕਦੇ ਤੁਸੀਂ ਗੋਲੀਆਂ ਮਾਰ ਜਾਂਦੇ ਬੰਦਿਆਂ ਨੂੰ ਬੈਠਿਆਂ ਨੂੰ, ਤੁਸੀਂ ਉਹਨੂੰ ਗ੍ਰਨੇਡ ਸੁੱਟਦੇ ਰਾਤ ਸੁੱਤੇ ਪਿਆਂ ਦੇ, ਮਤਲਬ ਗੱਲ ਵਧੀਆ ਨਹੀਂ ਹੈਗੀ ਆ। ਅਸੀਂ ਕਹਿੰਦੇ ਕਿ ਉਹਨਾਂ ਨੂੰ ਫੜ ਕੇ ਚੌਰਾਹੇ ਦੇ ਵਿੱਚ ਜਦ ਤੱਕ ਗੋਲੀ ਨਹੀਂ ਮਾਰਾਂਗੇ ਕਿਸੇ ਵੀ ਕ੍ਰਾਈਮਰ ਨੂੰ, ਉਦੋਂ ਤੱਕ ਇਹ ਕ੍ਰਾਈਮ ਕੋਈ ਬੰਦ ਨਹੀਂ ਹੋਣਾ। ਤੇ ਮੈਂ ਨਰਿੰਦਰ ਭਾਈ ਮੋਦੀ ਜੀ ਕੋਲੋਂ ਔਰ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਾਂਗਾ ਇਸ ਗੱਲ ਦੀ ਕਿ ਇਹਨਾਂ ਨੂੰ ਫੜ ਕੇ ਉਹਨਾਂ ਦੇ ਘਰ ਦੇ ਅੱਗੇ ਹੀ ਗੋਲੀ ਮਾਰਨੀ ਚਾਹੀਦੀ ਹੈ ਕਿ ਇੱਥੇ ਤੁਸੀਂ ਇਹ ਚੀਜ਼ ਗਲਤ ਕੰਮ ਕੀਤਾ ਔਰ ਤੁਹਾਨੂੰ ਸਜ਼ਾ ਇੱਥੇ ਹੀ ਮਿਲੀ ਹੈ।
ਸਰ, ਇੱਕ ਪੁਤਲਾ ਫੂਕਿਆ ਜਾ ਰਿਹਾ ਵਾ ਪੰਜਾਬ ਸਰਕਾਰ ਦਾ, ਕਿਉਂਕਿ ਜਿਵੇਂ ਕਿ ਮਨੋਰੰਜਨ ਕਾਲੀਏ ਦੇ ਘਰ ਗ੍ਰਨੇਡ ਨਾਲ ਹਮਲਾ ਹੋਇਆ, ਉਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ, ਬੀਤੀ ਰਾਤ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਿਸ਼ਠ ਔਰ ਪੂਰਵ ਮੰਤਰੀ, ਸਾਡੀ ਪਾਰਟੀ ਦੇ ਸ਼ੇਰ ਮਨੋਰੰਜਨ ਕਾਲੀਆ ਜੀ ਦੇ ਘਰ ਜਿਹੜਾ ਬੰਬ ਫੇਕਿਆ ਗਿਆ ਆ, ਤਾਂ ਚਲੋ ਪਰਮਾਤਮਾ ਵੱਲੋਂ ਬਖਸ਼ੇ ਤਾਂ ਉਰੇ ਡਿੱਗਿਆ, ਅਗਰ ਅੱਗੇ ਜਾਂਦਾ ਤਾਂ ਕੀ ਹਾਲਾਤ ਬਣਨੇ ਸੀਗੇ, ਸੋਚ ਕੇ ਵੀ ਰੂਹ ਕੰਬਦੀ ਹੈ।
ਇਸ ਹਮਲੇ ਤੋਂ ਪਤਾ ਲੱਗਦਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਦਾ ਹਾਲ ਕੀ ਆ, ਜਿੱਥੇ ਸਾਡੇ ਦੇਖੋ ਦੱਸਦੇ ਆ ਕਿ ਸੌ ਮੀਟਰ ਤੇ ਥਾਣਾ ਹੈਗਾ, ਅਗਰ ਪੁਲਿਸ ਸਟੇਸ਼ਨ ਦੇ ਲਾਗੇ ਦਾ ਲੀਡਰ ਨਹੀਂ ਸੇਫ ਤੇ ਦੂਰ ਦਾ ਕੀ ਹਾਲ ਹੋਏਗਾ? ਆ ਕੀ ਚਾਹੁੰਦੀ ਹੈ ਪੰਜਾਬ ਸਰਕਾਰ? ਜਗ੍ਹਾ ਜਗ੍ਹਾ ਰੋਜ਼ ਦੂਜੇ ਤੀਜੇ ਦਿਨ ਗ੍ਰੇਨੇਡ ਹਮਲੇ ਹੋ ਰਹੇ ਆ। ਇੱਦਾਂ ਤਾਂ ਆਪਾਂ ਜੰਮੂ ਕਸ਼ਮੀਰ ਸੁਣਦੇ ਸੀਗੇ, ਪੰਜਾਬ ਵਿੱਚ ਵੀ ਹੋਣ ਲੱਗ ਪਏ ਆ।
ਕੀ ਸਰ ਮੰਗ ਆ ਹੁਣ ਤੁਹਾਡੀ, ਕੀ ਅੱਜ ਅੱਜ ਕੀ ਅੱਜ ਕਿਵੇਂ?
ਦੇਖੋ, ਮੰਗ ਤਾਂ ਆਹੀ ਆ ਕਿ ਪੰਜਾਬ ਵਿੱਚ ਜਿਹੜੇ ਆ ਦੇਸ਼ ਵਿਰੋਧੀ ਤਾਕਤਾਂ ਅੰਦਰ ਘੁਸ ਗਈਆਂ ਆ, ਕਿੰਨਾਂ ਦੀ ਸ਼ਹਿ ਤੇ ਘੁਸੇ ਆ, ਇੱਕ ਜਾਂਚ ਦਾ ਵਿਸ਼ੇ ਆ। ਔਰ ਇਹਨਾਂ ਨੂੰ ਆ ਛੋਟੀ ਮਛਲੀਆਂ ਤੇ ਕਰ ਹੀ ਨਾ ਸੀਮਤ ਰਹਿ ਜਾਵੇ ਕਿ ਇਹ ਦੋ ਬੰਦੇ ਫੜ ਲਿੱਤੇ ਆ, ਇਹਨਾਂ ਦੇ ਮਗਰ ਕਿਹੜੀ ਸਾਜ਼ਿਸ਼ ਦਾ ਔਰ ਕਿਹੜੀਆਂ ਸ਼ਕਤੀਆਂ, ਉਹਨਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ, ਤਾਂ ਹੀ ਪੰਜਾਬ 'ਚ ਅਮਨ ਸ਼ਾਂਤੀ ਆਏਗੀ। ਨਹੀਂ ਤਾਂ ਉੱਨੀ ਸੌ ਅੱਸੀ ਵਾਲਾ ਦੌਰ ਅੱਜ ਲੈ ਕੇ ਆਉਣ ਨੂੰ ਤਿਆਰ ਆ। ਤੇ ਆ ਬੀਜੇਪੀ ਦੇ ਕਾਰਜਕਰਤਾ ਉਦੋਂ ਨਹੀਂ ਡਰੇ ਤੇ ਹੁਣ ਕੀ ਡਰਨਗੇ? ਸੋ ਸਾਡੀ ਮੰਗ ਆ ਕਿ ਇਹ ਵੱਡੀ ਮਛਲੀਆਂ ਨੂੰ ਵੀ ਫੜਿਆ ਜਾਵੇ ਨਾਲ ਨਾਲ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਤਸਵੀਰਾਂ ਤੁਹਾਨੂੰ ਨਕੋਦਰ ਦੇ ਐਮਸੀ ਚੌਂਕ ਤੋਂ ਦਿਖਾ ਰਹੇ ਸੀ, ਜਿੱਥੇ ਕਿ ਬੀਜੇਪੀ ਵੱਲੋਂ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ ਪੁਤਲਾ ਫੂਕਿਆ ਗਿਆ ਕਿਉਂਕਿ ਬੀਤੀ ਰਾਤ ਜਿਹੜਾ ਮਨੋਰੰਜਨ ਕਾਲੀਆ ਦੇ ਘਰ ਗ੍ਰਨੇਡ ਨਾਲ ਰਾਤ ਨੂੰ ਹਮਲਾ ਹੁੰਦਾ ਇੱਕ ਵਜੇ ਦੇ ਕਰੀਬ, ਉਸ ਦੇ ਸਬੰਧ ਵਿੱਚ ਇੱਥੇ ਬੀਜੇਪੀ ਦੇ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ ਸਾਰਾ ਇਕੱਠ ਹੈਗਾ, ਉਹਨਾਂ ਵੱਲੋਂ ਪੁਤਲਾ ਜਿਹੜਾ ਫੂਕਿਆ ਗਿਆ ਵਾ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।